ਸਤਿ ਸ਼੍ਰੀ ਅਕਾਲ ਜੀ, Canada News ਬੁਲੇਟਿਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਕੈਲੋਨਾ ਹਵਾਈ ਅੱਡੇ ਤੇ ਉਡਾਨਾਂ ਮੁੜ ਸ਼ੁਰੂ, ਜੰਗਲ ਦੀ ਅੱਗ ਕਾਰਨ ਹਵਾਈ ਖੇਤਰ ਹੋਇਆ ਸੀ ਬੰਦ। ਯੋਗ ਓਨਟਾਰੀਓ ਟੈਕਸ ਦਾਤਾਵਾਂ ਵਾਸਤੇ ਵੱਡੀ ਖੁਸ਼ਖਬਰੀ, ਦਸ ਜੁਲਾਈ ਨੂੰ ਨਵੀਂ ਵਧਾਈ ਗਈ ਓਨਟਾਰੀਓ ਟ੍ਰਿਲੀਅਮ ਬੈਨੀਫਿਟ ਅਦਾਇਗੀ ਆਵੇਗੀ ਖਾਤਿਆਂ 'ਚ। ਕੈਨੇਡੀਅਨ ਕਾਮਿਆਂ ਲਈ ਵੱਡੀ ਖੁਸ਼ਖਬਰੀ, ਕੈਨੇਡਾ ਵਰਕਰਜ਼ ਬੈਨੀਫਿਟ ਨੂੰ ਦੋ ਹਜ਼ਾਰ ਪੱਚੀ 'ਚ ਮਿਲਿਆ ਵੱਡਾ ਵਾਧਾ। ਪੱਛਮੀ ਕਿਊਬੇਕ ਦੇ ਖੇਤਰ ਦੇ ਵਿੱਚ ਮੀਂਹ ਪੈਣ ਦੀ ਚੇਤਾਵਨੀ, ਗਰਜਦਾ ਹੋਇਆ ਤੂਫਾਨ ਆਉਣ ਵਾਸਤੇ ਵੀ ਸਲਾਹ ਕੀਤੀ ਗਈ ਜਾਰੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਜੰਗਲ ਦੀ ਅੱਗ ਕਾਰਨ ਹਵਾਈ ਖੇਤਰ ਨੂੰ ਬੰਦ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਕੈਲੋਨਾ ਹਵਾਈ ਅੱਡੇ ਦੇ ਉੱਤੇ ਉਡਾਨਾਂ ਮੁੜ ਸ਼ੁਰੂ ਹੋ ਗਈਆਂ ਨੇ। ਬਹੁਤ ਸਾਰੀਆਂ ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਸੀ, ਬਹੁਤ ਸਾਰੀਆਂ ਉਡਾਨਾਂ ਦੇ ਵਿੱਚ ਦੇਰੀ ਹੋਈ ਸੀ, ਯਾਤਰੀ ਵੀ ਇਸ ਕਰਕੇ ਕਾਫੀ ਪ੍ਰਭਾਵਿਤ ਮੰਨੇ ਜਾ ਰਹੇ ਸਨ, ਪਰ ਹੁਣ ਕੈਲੋਨਾ ਹਵਾਈ ਅੱਡੇ ਦੇ ਉੱਤੇ ਆਵਾਜਾਈ ਆਮ ਵਾਂਗੂ ਸ਼ੁਰੂ ਕਰ ਦਿੱਤੀ ਗਈ ਹੈ। ਕੈਲੋਨਾ 'ਚ ਪਹਾੜੀ ਸੁਰੱਖਿਆ ਕਰਮਚਾਰੀ ਕੈਲੋਨਾ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਨੇੜੇ ਦੇ ਵਸਨੀਕਾਂ ਨੂੰ ਜੰਗਲ ਦੀ ਅੱਗ ਕਾਰਨ ਸੰਭਾਵੀ ਨਿਕਾਸੀ ਲਈ ਤਿਆਰ ਰਹਿਣ ਲਈ ਕਹਿ ਰਹੇ ਨੇ। ਕੈਲੋਨਾ ਅੰਤਰਰਾਸ਼ਟਰੀ ਹਵਾਈ ਅੱਡੇ ਦੀ ਵੈਬਸਾਈਟ ਮੁਤਾਬਿਕ ਕੈਲੋਨਾ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਆਲੇ-ਦੁਆਲੇ ਦੇ ਹਵਾਈ ਖੇਤਰ ਨੂੰ ਛੇ ਜੁਲਾਈ ਦੀ ਸ਼ਾਮ ਨੂੰ ਕੁਝ ਉਡਾਨਾਂ ਚਲਾਉਣ ਦੀ ਆਗਿਆ ਦੇਣ ਲਈ ਖੋਲ੍ਹ ਦਿੱਤਾ ਗਿਆ ਹੈ। ਬਿਆਨ 'ਚ ਲਿਖਿਆ ਹੈ ਕਿ ਉਡਾਨਾਂ ਦਾ ਸਮਾਂ ਸਾਰਣੀ ਏਅਰਲਾਈਨ ਤੇ ਨਿਰਭਰ ਕਰੇਗੀ। ਯਾਤਰੀਆਂ ਨੂੰ ਹਵਾਈ ਅੱਡੇ ਤੇ ਆਉਣ ਤੋਂ ਪਹਿਲਾਂ ਸਭ ਤੋਂ ਤਾਜ਼ਾ ਉਡਾਨ ਜਾਣਕਾਰੀ ਲਈ ਆਪਣੀ ਏਅਰਲਾਈਨ ਨਾਲ ਸੰਪਰਕ ਕਰਨ ਲਈ ਕਿਹਾ ਜਾਂਦਾ ਹੈ। ਸਟਾਫ ਦਾ ਕਹਿਣਾ ਹੈ ਕਿ ਐਤਵਾਰ ਨੂੰ ਉਨੱਤੀ ਉਡਾਨਾਂ ਰੱਦ ਕੀਤੀਆਂ ਗਈਆਂ ਨੇ ਤੇ ਵਾਧੂ ਉਡਾਨਾਂ 'ਚ ਦੇਰੀ ਹੋਈ ਕਿਉਂਕਿ ਜੰਗਲੀ ਅੱਗ ਦੇ ਅਮਲੇ ਨੇ ਹਵਾਈ ਖੇਤਰ ਤੇ ਕਬਜ਼ਾ ਕਰ ਲਿਆ ਸੀ। ਐਤਵਾਰ ਰਾਤ ਨੌ ਵਜੇ ਦੇ ਕਰੀਬ ਹਵਾਈ ਖੇਤਰ ਵਪਾਰਕ ਉਡਾਨਾਂ ਲਈ ਦੁਬਾਰਾ ਖੋਲ੍ਹ ਦਿੱਤਾ ਗਿਆ। ਕੈਲੋਨਾ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਸੰਚਾਲਨ ਅਤੇ ਨਵੀਨਤਾ ਦੇ ਨਿਰਦੇਸ਼ਕ ਫਿਲਿਪ ਐਲਟਿਚ ਨੇ ਕਿਹਾ ਕਿ ਇਹ ਸੱਚਮੁੱਚ ਚੰਗੀ ਖਬਰ ਹੈ। ਉਹ ਉਡਾਨਾਂ ਜੋ ਇਸ ਸਮੇਂ ਆਪਣੀ ਰਵਾਨਗੀ ਹਵਾਈ ਅੱਡਿਆਂ ਤੇ ਬੈਠੀਆਂ ਨੇ, ਰਵਾਨਾ ਹੋਣ ਦੀ ਉਡੀਕ ਕਰ ਰਹੀਆਂ ਨੇ। ਇਹ ਉਹਨਾਂ ਨੂੰ ਲਾਂਚ ਕਰਨ ਦੀ ਆਗਿਆ ਦੇਵੇਗਾ ਤੇ ਹੁਣ ਤੋਂ ਸ਼ਾਮ ਤੱਕ ਅਤੇ ਰਾਤ ਦੇ ਖੇਤਰ 'ਚ ਕੁਝ ਜਹਾਜ਼ਾਂ ਨੂੰ ਅੰਦਰ ਲਿਆਉਣ ਲਈ ਚੱਲ ਰਹੇ ਕਾਰਜਾਂ ਦੀ ਆਗਿਆ ਦੇਵੇਗਾ। ਪੁਲਿਸ ਦਾ ਕਹਿਣਾ ਹੈ ਕਿ ਕਨੋਲਾ ਦੇ ਹਵਾਈ ਅੱਡੇ ਦੇ ਪੂਰਬ ਦੇ ਵਿੱਚ ਐਲਿਸਨ ਖੇਤਰ 'ਚ ਵੀਲ ਕ੍ਰੀਕ ਅੱਗ ਰੌਕਫਿਸਟ ਰੋਡ, ਅਪਰ ਬੂਥ ਰੋਡ ਅਤੇ ਡੈੱਡ ਪਾਈਨ ਰੋਡ ਨੂੰ ਪ੍ਰਭਾਵਿਤ ਕਰ ਰਹੀ ਹੈ। B C wild fire service ਦੇ ਅਨੁਸਾਰ ਇਹ ਵਰਤਮਾਨ 'ਚ ਚਾਰ ਏਕੜ ਤੋਂ ਵੱਧ ਹੈ ਤੇ ਇਸ ਨੂੰ ਰੱਖੇ ਜਾਣ ਵਾਲੇ ਵਜੋਂ ਸੂਚੀਬੱਧ ਕੀਤਾ ਗਿਆ ਹੈ। ਆਰ ਸੀ ਐਮ ਪੀ ਦੀ ਇੱਕ ਰਿਲੀਜ਼ 'ਚ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹ ਇਲਾਕੇ 'ਚ ਘਰਾਂ ਨੂੰ ਰਣਨੀਤਿਕ ਤੌਰ ਤੇ ਖਾਲੀ ਕਰਵਾਉਣ ਦਾ ਕੰਮ ਕਰ ਰਹੇ ਨੇ। ਓਕਾਨਾਗਨ ਐਮਰਜੈਂਸੀ ਆਪਰੇਸ਼ਨ ਸੈਂਟਰ ਦੇ ਅਨੁਸਾਰ ਸੱਤ ਪਤੇ ਖਾਲੀ ਕਰਵਾਉਣ ਦੇ ਹੁਕਮ ਤੇ ਨੇ ਤੇ ਇੱਕ ਸੌ ਛੇ ਖਾਲੀ ਕਰਵਾਉਣ ਦੀ ਚੇਤਾਵਨੀ ਤੇ ਨੇ।
ਕੈਲੋਨਾ ਫਾਇਰ ਡਿਪਾਰਟਮੈਂਟ ਅੱਗ ਤੇ ਕਾਬੂ ਪਾਉਣ ਲਈ ਮੌਕੇ ਤੇ ਕੰਮ ਕਰ ਰਹੀ ਹੈ। ਆਰਸੀਐਮਪੀ ਦਾ ਕਹਿਣਾ ਹੈ ਕਿ ਅੱਗ ਪੋਸਟਲ ਝੀਲ ਵੱਲ ਉੱਪਰ ਵੱਲ ਵਧ ਰਹੀ ਹੈ, ਜੋ ਕਿ ਕੈਲੋਨਾ ਦੇ ਉੱਤਰ ਪੂਰਬ ਦੇ ਵਿੱਚ ਹੈ, ਤੇ ਕਈ ਹੋਰ ਨੇੜਲੀਆਂ ਝੀਲਾਂ ਵੱਲ, ਜਿੱਥੇ ਕੈਬਿਨ ਤੇ ਕੈਂਪ ਸਾਈਟਾਂ ਨੇ। ਪੁਲਿਸ ਐਲੀਸਨ ਤੋਂ ਉੱਪਰ ਵਾਲੇ ਖੇਤਰਾਂ ਦੇ ਵਿੱਚ ਜਨਤਾ ਨੂੰ ਸਾਵਧਾਨੀ ਵਜੋਂ ਚਲੇ ਜਾਣ ਦੀ ਸਲਾਹ ਦੇ ਰਹੀ ਹੈ। ਫੋਰਟਿਸ ਬ੍ਰਿਟਿਸ਼ ਕੋਲੰਬੀਆ ਦਾ ਕਹਿਣਾ ਹੈ ਕਿ ਅੱਗ ਬੁਝਾਉਣ ਦੇ ਯਤਨਾਂ 'ਚ ਮਦਦ ਲਈ ਇਲਾਕੇ ਦੇ ਗਾਹਕਾਂ ਲਈ ਬਿਜਲੀ ਬੰਦ ਕਰ ਦਿੱਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਹਜੇ ਨਹੀਂ ਪਤਾ ਕਿ ਅੱਗ ਝੀਲਾਂ ਤੱਕ ਪਹੁੰਚੇਗੀ ਜਾਂ ਨਹੀਂ, ਪਰ ਧਿਆਨ ਦੇਣ ਵਾਸਤੇ ਆਖਿਆ ਗਿਆ ਹੈ ਕਿ ਆਲੇ ਦੁਆਲੇ ਦੇ ਜੰਗਲੀ ਖੇਤਰਾਂ ਤੋਂ ਨਿਕਾਸੀ ਲਈ ਸੀਮਤ ਪਹੁੰਚ ਸੜਕਾਂ ਹਨ। ਇਸ ਵਾਰ ਐਤਵਾਰ ਨੂੰ ਪਹਿਲਾਂ British Columbia wild fire service ਦੁਆਰਾ ਪਛਾਣੀ ਗਈ ਇੱਕੋ ਇੱਕ ਭਿਆਨਕ ਅੱਗ ਵਧਦੀ ਰਹੀ। ਲਿਟਨ ਦੇ ਨੇੜੇ ਅਜ਼ਮਾਨ ਕ੍ਰੀਕ ਦੇ ਜੰਗਲ ਦੋ ਸੌ ਪੰਤਾਲੀ ਹੈਕਟੇਅਰ ਨੂੰ ਸੜ ਰਹੇ ਨੇ। ਇਹ ਤਾਜ਼ਾ ਅੱਗ ਜੰਗਲ ਦੀ ਅੱਗ ਦੁਆਰਾ ਪਿੰਡ ਦੇ ਬਹੁਤ ਸਾਰੇ ਹਿੱਸੇ ਨੂੰ ਤਬਾਹ ਕਰਨ ਤੋਂ ਚਾਰ ਸਾਲ ਬਾਅਦ ਲੱਗੀ ਹੈ। ਐਤਵਾਰ ਸ਼ਾਮ ਤੱਕ ਸੂਬੇ ਭਰ ਦੇ ਵਿੱਚ ਬਿਆਸੀ ਸਰਗਰਮ ਜੰਗਲੀ ਅੱਗਾਂ ਸਨ, ਜਿਨ੍ਹਾਂ ਦੇ ਵਿੱਚੋਂ ਇੱਕੀ ਨੂੰ ਆਊਟ ਆਫ ਕੰਟਰੋਲ ਵਜੋਂ ਲਿਸਟਡ ਕੀਤਾ ਗਿਆ ਹੈ। ਤੇ ਉਧਰ ਯੋਗ ਓਨਟਾਰੀਓ ਟੈਕਸ ਦਾਤਾਵਾਂ ਦੇ ਵਿੱਚ ਅਸਥਾਈ ਨਿਵਾਸੀ ਵੀ ਸ਼ਾਮਿਲ ਨੇ ਤੇ ਇਹਨਾਂ ਨੂੰ ਦਸ ਜੁਲਾਈ ਨੂੰ ਨਵੀਂ ਵਧਾਈ ਗਈ ਓਨਟਾਰੀਓ ਟ੍ਰਿਲੀਅਮ ਬੈਨੀਫਿਟ ਅਦਾਇਗੀ ਮਿਲੇਗੀ। ਨਵੀਂ ਓਨਟਾਰੀਓ ਟ੍ਰਿਲੀਅਮ ਬੈਨੀਫਿਟ ਅਦਾਇਗੀ ਦਸ ਜੁਲਾਈ ਨੂੰ ਵਾਧੇ ਦੇ ਨਾਲ ਭੇਜੀ ਜਾਵੇਗੀ। ਓਨਟਾਰੀਓ ਨਿਵਾਸੀਆਂ ਵਾਸਤੇ ਸ਼ਾਨਦਾਰ ਖਬਰ ਹੈ। ਓਨਟਾਰੀਓ ਟ੍ਰਿਲੀਅਮ ਬੈਨੀਫਿਟ ਨੂੰ ਇੱਕ ਮਹੱਤਵਪੂਰਨ ਵਾਧਾ ਮਿਲ ਰਿਹਾ ਹੈ। ਦਸ ਜੁਲਾਈ ਨੂੰ ਵਧੀਆਂ ਹੋਈਆਂ ਅਦਾਇਗੀਆਂ ਦੇ ਨਾਲ ਖਾਤਿਆਂ ਦੇ ਵਿੱਚ ਪੈਸੇ ਆਉਣਗੇ। ਇਹ ਵਧੀ ਹੋਈ ਵਿੱਤੀ ਸਹਾਇਤਾ ਘੱਟ ਅਤੇ ਦਰਮਿਆਨੀ ਆਮਦਨ ਵਾਲੇ ਪਰਿਵਾਰਾਂ ਨੂੰ ਹੋਰ ਵੀ ਵੱਡੀ ਰਾਹਤ ਪ੍ਰਦਾਨ ਕਰੇਗੀ। ਕਿਰਾਏ, ਊਰਜਾ ਬਿੱਲਾਂ ਤੇ ਜਾਇਦਾਦ ਟੈਕਸਾਂ ਲਈ ਵੱਧਦੀਆਂ ਲਾਗਤਾਂ ਦੇ ਨਾਲ ਨਜਿੱਠਣ ਦੇ ਵਿੱਚ ਵੀ ਮਦਦ ਮਿਲੇਗੀ। ਓਨਟਾਰੀਓ ਟ੍ਰਿਲੀਅਮ ਬੈਨੀਫਿਟ ਇੱਕ ਗੇਮ ਚੇਂਜਰ ਟੈਕਸ ਮੁਕਤ ਪ੍ਰੋਗਰਾਮ ਹੈ, ਜੋ ਯੋਗ ਓਨਟਾਰੀਓ ਵਾਸੀਆਂ ਲਈ ਵਿੱਤੀ ਦਬਾਅ ਨੂੰ ਘੱਟ ਕਰਨ ਲਈ ਤਿਆਰ ਕੀਤਾ ਗਿਆ ਹੈ। ਕੈਨੇਡਾ ਰੈਵਨਿਊ ਏਜੰਸੀ ਦੁਆਰਾ ਪ੍ਰਬੰਧਿਤ ਇਹ ਤਿੰਨ ਮੁੱਖ ਕ੍ਰੈਡਿਟਾਂ ਨੂੰ ਜੋੜਦਾ ਹੈ: Ontario Energy and Property Tax Credit, Ontario Sales Tax Credit ਅਤੇ ਹੋਰ ਵੀ ਬਹੁਤ ਕੁਝ। ਕਿਰਾਏ, ਪ੍ਰਾਪਰਟੀ ਟੈਕਸ ਜਾਂ ਊਰਜਾ ਬਿੱਲਾਂ ਵਰਗੇ ਖਰਚਿਆਂ ਨੂੰ ਕਵਰ ਕਰਨ ਵਾਸਤੇ Ontario Energy and Property Tax Credit ਬਣਾਇਆ ਗਿਆ ਹੈ। ਉੱਤਰੀ ਓਨਟਾਰੀਓ ਊਰਜਾ ਕ੍ਰੈਡਿਟ ਨਿਵਾਸੀਆਂ ਨੂੰ ਊਰਜਾ ਖਰਚਿਆਂ 'ਚ ਸਹਾਇਤਾ ਕਰਦਾ ਹੈ ਅਤੇ ਸੇਲਸ ਟੈਕਸ ਲਾਗਤਾਂ ਲਈ ਰਾਹਤ ਦੀ ਪੇਸ਼ਕਸ਼ ਕਰਦਾ ਹੈ। ਦੋ ਹਜ਼ਾਰ ਪੱਚੀ ਲਈ ਵਧੀ ਹੋਈ O T B ਭੁਗਤਾਨ ਰਕਮ ਦੇ ਨਾਲ ਇਸ ਦੀ ਗਣਨਾ ਤੁਹਾਡੇ ਦੋ ਹਜ਼ਾਰ ਚੌਵੀ ਦੇ ਆਮਦਨ ਟੈਕਸ ਰਿਟਰਨ ਦੇ ਆਧਾਰ ਤੇ ਕੀਤੀ ਜਾਂਦੀ ਹੈ, ਜਿਹਦੇ ਨਾਲ ਇਹਨਾਂ ਵਧੇ ਹੋਏ ਲਾਭਾਂ ਨੂੰ ਅਨਲੌਕ ਕਰਨ ਲਈ ਸਮੇਂ ਸਿਰ ਫਾਈਲ ਕਰਨਾ ਇੰਪੋਰਟੈਂਟ ਹੋ ਜਾਂਦਾ ਹੈ। ਓਨਟਾਰੀਓ ਟ੍ਰਿਲੀਅਮ ਲਾਭ ਭੁਗਤਾਨ ਮਿਤੀਆਂ ਦੋ ਹਜ਼ਾਰ ਪੱਚੀ ਤੋਂ ਦੋ ਹਜ਼ਾਰ ਛੱਬੀ ਦੇ ਵਿੱਚ ਦਸ ਜੁਲਾਈ ਦੋ ਹਜ਼ਾਰ ਪੱਚੀ ਨੂੰ ਹੋਵੇਗਾ, ਅੱਠ ਅਗਸਤ ਦੋ ਹਜ਼ਾਰ ਪੱਚੀ, ਫਿਰ ਦਸ ਸਤੰਬਰ ਦੋ ਹਜ਼ਾਰ ਪੱਚੀ, ਫਿਰ ਦਸ ਅਕਤੂਬਰ ਦੋ ਹਜ਼ਾਰ ਪੱਚੀ, ਦਸ ਨਵੰਬਰ ਅਤੇ ਦਸ ਦਸੰਬਰ ਦੋ ਹਜ਼ਾਰ ਪੱਚੀ ਨੂੰ ਭੁਗਤਾਨ ਹੋਵੇਗਾ ਤੇ ਦੋ ਹਜ਼ਾਰ ਛੱਬੀ ਦੇ ਵਿੱਚ ਨੌਂ ਜਨਵਰੀ, ਦਸ ਫਰਵਰੀ, ਦਸ ਮਾਰਚ, ਦਸ ਅਪ੍ਰੈਲ, ਅੱਠ ਮਈ ਤੇ ਦਸ ਜੂਨ ਨੂੰ ਭੁਗਤਾਨ ਤੈਅ ਕੀਤਾ ਗਿਆ ਹੈ। ਜੇਕਰ ਤੁਹਾਡੀ ਕੁੱਲ O T B ਹੱਕ ਤਿੰਨ ਸੌ ਸੱਠ ਡਾਲਰ ਜਾਂ ਘੱਟ ਹੈ, ਤਾਂ ਤੁਹਾਨੂੰ ਜੁਲਾਈ ਦੋ ਹਜ਼ਾਰ ਪੱਚੀ ਵਿੱਚ ਇੱਕ ਮੁਸ਼ਤ ਭੁਗਤਾਨ ਪ੍ਰਾਪਤ ਹੋਵੇਗਾ।
ਤਿੰਨ ਸੌ ਸੱਠ ਡਾਲਰ ਤੋਂ ਵੱਧ ਦੀ ਰਕਮ ਲਈ ਭੁਗਤਾਨ ਹਰ ਮਹੀਨੇ ਵੰਡੇ ਜਾਂਦੇ ਨੇ। ਇਹ ਵਧੇ ਹੋਏ ਭੁਗਤਾਨ ਬਿਨਾਂ ਦੇਰੀ ਦੇ ਪ੍ਰਾਪਤ ਕਰਨ ਲਈ ਯਕੀਨੀ ਬਣਾਓ ਕਿ ਤੁਹਾਡਾ ਸੀ ਆਰ ਏ ਖਾਤਾ ਤੁਹਾਡੇ ਮੌਜੂਦਾ ਪਤੇ ਤੇ ਬੈਂਕ ਵੇਰਵਿਆਂ ਨੂੰ ਦਰਸਾਉਂਦਾ ਹੈ। ਅਪਗ੍ਰੇਡ ਕੀਤੇ ਦੋ ਹਜ਼ਾਰ ਪੱਚੀ O T P ਦਾ ਦਾਅਵਾ ਕਰਨ ਲਈ ਤੁਹਾਨੂੰ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਤੱਕ ਓਨਟਾਰੀਓ ਦੇ ਨਿਵਾਸੀ ਰਹਿਣ ਦੀ ਲੋੜ ਹੈ। ਆਪਣੀ ਦੋ ਹਜ਼ਾਰ ਚੌਵੀ ਦੀ ਇਨਕਮ ਟੈਕਸ ਰਿਟਰਨ ਫਾਈਲ ਕਰਨੀ ਜ਼ਰੂਰੀ ਹੈ। ਇੱਕ ਵੈਧ ਸੋਸ਼ਲ ਇੰਸ਼ੋਰੈਂਸ ਨੰਬਰ ਰੱਖਣਾ ਜ਼ਰੂਰੀ ਹੈ। ਹਰੇਕ ਕ੍ਰੈਡਿਟ ਦੇ ਖਾਸ ਯੋਗਤਾ ਮਾਪਦੰਡ ਹੁੰਦੇ ਨੇ, ਜਿਵੇਂ ਕਿ ਓਨਟਾਰੀਓ ਸੇਲਜ਼ ਟੈਕਸ ਕ੍ਰੈਡਿਟ ਵਾਸਤੇ ਉੱਨੀ ਸਾਲ ਜਾਂ ਇਸ ਤੋਂ ਵੱਧ ਉਮਰ ਦੇ ਹੋਣਾ, ਵਿਆਹੇ ਹੋਏ ਹੋਣਾ, ਕਾਮਨ ਲਾਅ ਰਿਸ਼ਤੇ 'ਚ ਹੋਣਾ ਜਾਂ ਆਪਣੇ ਬੱਚੇ ਨਾਲ ਰਹਿ ਰਹੇ ਪੇਰੈਂਟ ਦਾ ਹੋਣਾ ਜ਼ਰੂਰੀ ਹੈ। Ontario Energy and Property Tax Credit ਦੇ ਵਿੱਚ ਕਿਰਾਇਆ, ਜਾਇਦਾਦ ਟੈਕਸ ਜਾਂ ਊਰਜਾ ਖਰਚੇ ਅਦਾ ਕੀਤੇ ਹੋਣ, ਜਿਵੇਂ ਕਿ ਕਿਸੇ ਰਿਜ਼ਰਵ ਤੇ ਜਾਂ ਲੰਬੇ ਸਮੇਂ ਦੀ ਦੇਖਭਾਲ ਸਹੂਲਤ ਦੇ ਵਿੱਚ ਕੀਤੇ ਜਾਂਦੇ ਨੇ। ਉੱਤਰੀ ਓਨਟਾਰੀਓ ਊਰਜਾ ਕ੍ਰੈਡਿਟ ਦੇ ਵਿੱਚ ਨਿਰਧਾਰਿਤ ਉੱਤਰੀ ਓਨਟਾਰੀਓ ਖੇਤਰਾਂ, ਜਿਵੇਂ ਕਿ ਸਡਬਰੀ ਅਤੇ ਥੰਡਰ ਬੇ ਦੇ ਵਿੱਚ ਰਹਿਣਾ ਜ਼ਰੂਰੀ ਹੈ ਤੇ ਅਠਾਰਾਂ ਸਾਲ ਜਾਂ ਇਸ ਤੋਂ ਵੱਧ ਉਮਰ ਦੇ ਵਿਆਹੇ ਹੋਏ ਜਾਂ ਪੇਰੈਂਟਸ ਹੋਣ ਦੇ ਨਾਲ ਊਰਜਾ ਜਾਂ ਜਾਇਦਾਦ ਟੈਕਸ ਦੇ ਖਰਚੇ ਦਾ ਭੁਗਤਾਨ ਕੀਤਾ ਹੋਣਾ ਜ਼ਰੂਰੀ ਹੈ। ਅਸਥਾਈ ਨਿਵਾਸੀ, ਜਿਵੇਂ ਕਿ ਵਰਕ ਜਾਂ ਫਿਰ ਸਟੱਡੀ ਪਰਮਿਟ ਦੇ ਉੱਤੇ ਆਏ ਹੁੰਦੇ ਨੇ ਜਿਹੜੇ, ਉਹ ਵੀ ਯੋਗ ਹੋ ਸਕਦੇ ਨੇ ਜੇਕਰ ਉਹ ਟੈਕਸ ਉਦੇਸ਼ਾਂ ਲਈ ਓਨਟਾਰੀਓ ਦੇ ਨਿਵਾਸੀ ਨੇ ਤੇ ਕ੍ਰੈਡਿਟ ਵਿਸ਼ੇਸ਼ ਜ਼ਰੂਰਤਾਂ ਨੂੰ ਪੂਰਾ ਕਰਦੇ ਨੇ। ਯੋਗ ਪਰਿਵਾਰਾਂ ਨੂੰ ਆਮਦਨ ਪਰਿਵਾਰ ਦੇ ਆਕਾਰ ਤੇ ਸਥਾਨ ਦੇ ਆਧਾਰ ਤੇ ਸਾਲਾਨਾ ਇੱਕੀ ਸੌ ਡਾਲਰ ਤੋਂ ਵੱਧ ਪ੍ਰਾਪਤ ਹੋ ਸਕਦੇ ਨੇ। ਤੇ ਉਧਰ ਕੈਨੇਡੀਅਨ ਕਾਮਿਆਂ ਵਾਸਤੇ ਵੀ ਵੱਡੀ ਖਬਰ ਹੈ। ਕੈਨੇਡਾ ਵਰਕਰਜ਼ ਬੈਨੀਫਿਟ ਨੂੰ ਦੋ ਹਜ਼ਾਰ ਪੱਚੀ ਦੇ ਵਿੱਚ ਵੱਡਾ ਵਾਧਾ ਮਿਲ ਰਿਹਾ ਹੈ। ਘੱਟ ਆਮਦਨ ਵਾਲੇ ਵਿਅਕਤੀਆਂ ਤੇ ਪਰਿਵਾਰਾਂ ਨੂੰ ਵਧੀ ਹੋਈ ਵਿੱਤੀ ਰਾਹਤ ਦੀ ਪੇਸ਼ਕਸ਼ ਕੀਤੀ ਜਾਵੇਗੀ। ਅਗਲਾ ਐਡਵਾਂਸ ਕੈਨੇਡਾ ਵਰਕਰਜ਼ ਬੈਨੀਫਿਟ ਭੁਗਤਾਨ ਗਿਆਰਾਂ ਜੁਲਾਈ ਨੂੰ ਭੇਜਿਆ ਜਾਵੇਗਾ ਤੇ ਇਸ ਦੇ ਵਿੱਚ ਵਾਧਾ ਵੀ ਕੀਤਾ ਗਿਆ ਹੈ। ਯੋਗ ਪਰਿਵਾਰਾਂ ਲਈ ਚਾਰ ਸੌ ਛਪੰਜਾ ਡਾਲਰ ਤੱਕ ਤੇ ਸਿੰਗਲ ਵਿਅਕਤੀਆਂ ਲਈ ਦੋ ਸੌ ਪੈਂਹਠ ਡਾਲਰ ਤੱਕ ਦੀ ਅਦਾਇਗੀ ਹੋ ਸਕਦੀ ਹੈ। ਨਵੇਂ ਕੈਨੇਡਾ ਵਰਕਰਜ਼ ਬੈਨੀਫਿਟ ਭੁਗਤਾਨ ਗਿਆਰਾਂ ਜੁਲਾਈ ਨੂੰ ਵਾਧੇ ਦੇ ਨਾਲ ਆਉਣਗੇ। ਗਿਆਰਾਂ ਜੁਲਾਈ ਦੋ ਹਜ਼ਾਰ ਪੱਚੀ ਤੋਂ ਤਿਮਾਹੀ ਭੁਗਤਾਨ ਸ਼ੁਰੂ ਹੋਣ ਦੇ ਨਾਲ ਇਸ ਵਧੀ ਹੋਈ ਸਹਾਇਤਾ ਦਾ ਉਦੇਸ਼ ਵਧਦੀਆਂ ਲਾਗਤਾਂ ਦੇ ਵਿਚਾਲੇ ਜੀਵਨ ਨੂੰ ਹੋਰ ਕਿਫਾਇਤੀ ਬਣਾਉਣਾ ਹੈ, ਭਾਵੇਂ ਤੁਸੀਂ ਇਕੱਲੇ ਵਰਕਰ ਹੋ ਜਾਂ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਹੋ। ਦੋ ਹਜ਼ਾਰ ਪੱਚੀ ਸੀ ਡਬਲਿਊ ਬੀ ਤੁਹਾਡੀ ਆਮਦਨ ਦੇ ਆਧਾਰ ਤੇ ਸਿੰਗਲਸ ਲਈ ਸੋਲਾਂ ਸੌ ਤੇਤੀ ਡਾਲਰ, ਪਰਿਵਾਰਾਂ ਲਈ ਅਠਾਈ ਸੌ ਤੇਰਾਂ ਡਾਲਰ ਤੇ ਇੱਕ ਵਾਧੂ ਅੱਠ ਸੌ ਤਰਤਾਲੀ ਡਾਲਰ ਅਪੰਗਤਾ ਪੂਰਕ ਪ੍ਰਦਾਨ ਕਰ ਸਕਦਾ ਹੈ। ਕੈਨੇਡਾ ਵਰਕਰਜ਼ ਬੈਨੀਫਿਟ ਇੱਕ ਵਾਪਸੀਯੋਗ ਟੈਕਸ ਕ੍ਰੈਡਿਟ ਹੈ, ਜਿਸ ਦਾ ਉਦੇਸ਼ ਕੈਨੇਡਾ ਭਰ 'ਚ ਘੱਟ ਆਮਦਨ ਵਾਲੇ ਕਾਮਿਆਂ ਤੇ ਪਰਿਵਾਰਾਂ ਦੀ ਸਹਾਇਤਾ ਕਰਨਾ ਹੈ। ਇਸ ਦੇ ਦੋ ਹਿੱਸੇ ਨੇ: ਮੁੱਢਲੀ ਰਕਮ, ਜਿਸ ਦੇ ਵਿੱਚ ਯੋਗ ਘੱਟ ਆਮਦਨ ਵਾਲੇ ਲੋਕਾਂ ਲਈ ਵਿੱਤੀ ਰਾਹਤ ਪ੍ਰਦਾਨ ਕੀਤੀ ਜਾਂਦੀ ਹੈ, ਤੇ ਅਪੰਗਤਾ ਪੂਰਕ, ਜਿਸ ਦੇ ਵਿੱਚ ਅਪੰਗਤਾ ਟੈਕਸ ਕ੍ਰੈਡਿਟ ਲਈ ਮਨਜ਼ੂਰਸ਼ੁਦਾ ਲੋਕਾਂ ਲਈ ਵਾਧੂ ਸਹਾਇਤਾ ਦੀ ਪੇਸ਼ਕਸ਼ ਕੀਤੀ ਜਾਂਦੀ ਹੈ। ਦੋ ਹਜ਼ਾਰ ਪੱਚੀ ਵਿੱਚ ਯੋਗ ਕੈਨੇਡੀਅਨ ਆਪਣੇ ਦੋ ਹਜ਼ਾਰ ਚੌਵੀ ਦੇ ਟੈਕਸ ਰਿਟਰਨ ਦੇ ਆਧਾਰ ਤੇ ਗਿਣੇ ਗਏ ਤਿੰਨ ਤਿਮਾਹੀ ਭੁਗਤਾਨਾਂ ਰਾਹੀਂ ਆਪਣੇ ਸੀ ਡਬਲਿਊ ਬੀ ਹੱਕਦਾਰੀ ਦਾ ਪੰਜਾਹ ਫੀਸਦੀ ਤੱਕ ਪਹਿਲਾਂ ਤੋਂ ਪ੍ਰਾਪਤ ਕਰ ਸਕਦੇ ਨੇ। ਦੋ ਹਜ਼ਾਰ ਪੱਚੀ C W B update Canadians ਨੂੰ ਮਹਿੰਗਾਈ ਤੇ ਵਾਧੇ ਖਰਚਿਆਂ ਦਾ ਪ੍ਰਬੰਧਨ ਕਰਨ 'ਚ ਮਦਦ ਕਰਨ ਲਈ ਉੱਚ ਅਧਿਕਤਮ ਭੁਗਤਾਨ ਪੇਸ਼ ਕਰਦਾ ਹੈ। ਨਵੀਆਂ ਰਕਮਾਂ ਦੇ ਵੀ ਵੇਰਵੇ ਆਏ ਨੇ। ਸਿੰਗਲ ਵਰਕਰ ਵਾਸਤੇ ਜੇਕਰ ਐਡਜਸਟ ਕੀਤੀ ਸ਼ੁੱਧ ਆਮਦਨ ਛੱਬੀ ਹਜ਼ਾਰ ਅੱਠ ਸੌ ਪਚਵੰਜਾ ਡਾਲਰ ਤੋਂ ਘੱਟ ਹੈ ਤਾਂ ਸੋਲਾਂ ਸੌ ਤੇਤੀ ਡਾਲਰ ਤੱਕ ਮੂਲ ਰਕਮ ਮਿਲੇਗੀ। ਪਰਿਵਾਰ ਵਾਲਿਆਂ ਵਾਸਤੇ ਜੇਕਰ ਐਡਜਸਟ ਕੀਤੀ ਗਈ ਪਰਿਵਾਰਕ ਆਮਦਨ ਤੀਹ ਹਜ਼ਾਰ ਛੇ ਸੌ ਉਨਤਾਲੀ ਡਾਲਰ ਤੋਂ ਘੱਟ ਹੈ ਤਾਂ ਅਠਾਈ ਸੌ ਤੇਰਾਂ ਡਾਲਰ ਤੱਕ ਮੂਲ ਰਕਮ ਮਿਲੇਗੀ। ਅਪੰਗਤਾ ਪੂਰਕਾਂ ਵਾਸਤੇ ਯੋਗ ਵਿਅਕਤੀਆਂ ਜਾਂ ਪਰਿਵਾਰਾਂ ਲਈ ਆਮਦਨ ਸੀਮਾ ਦੇ ਆਧਾਰ ਤੇ ਅੱਠ ਸੌ ਤਰਤਾਲੀ ਡਾਲਰ ਤੱਕ ਦਾ ਪ੍ਰਾਵਧਾਨ ਰੱਖਿਆ ਗਿਆ ਹੈ। ਆਮਦਨ ਵਧਣ ਦੇ ਨਾਲ-ਨਾਲ ਭੁਗਤਾਨ ਪੜਾਅਵਾਰ ਖਤਮ ਹੋ ਜਾਂਦੇ ਨੇ, ਇਸ ਲਈ ਕੋਈ ਮੂਲ ਰਕਮ ਉਪਲਬਧ ਨਹੀਂ ਹੁੰਦੀ। ਸੈਂਤੀ ਹਜ਼ਾਰ ਚਾਰ ਸੌ ਚੁਹੱਤਰ ਡਾਲਰ ਤੋਂ ਵੱਧ ਕਮਾਉਣ ਵਾਲੇ ਸਿੰਗਲ ਤੇ ਉਣੰਜਾ ਹਜ਼ਾਰ ਤਿੰਨ ਸੌ ਇਕਾਨਵੇਂ ਡਾਲਰ ਤੋਂ ਵੱਧ ਕਮਾਉਣ ਵਾਲੇ ਪਰਿਵਾਰ ਇਸ 'ਚ ਸ਼ਾਮਿਲ ਹੁੰਦੇ ਨੇ। ਅਪੰਗਤਾ ਪੂਰਕ ਲਈ ਸਿੰਗਲਸ ਹੋਣ ਤਾਂ ਫਿਰ ਅਠੱਤੀ ਹਜ਼ਾਰ ਸੱਤ ਸੌ ਉਨਾਹਠ ਡਾਲਰ ਤੇ ਪਰਿਵਾਰਾਂ ਲਈ ਪੰਜਾਹ ਹਜ਼ਾਰ ਸੱਤ ਸੌ ਬਾਈ ਡਾਲਰ ਤੱਕ ਦੀ ਅਨੁਮਤੀ ਦਿੱਤੀ ਗਈ ਹੈ। ਮੂਲ ਸੀ ਡਬਲਿਊ ਬੀ ਰਕਮ ਵਾਸਤੇ ਯੋਗਤਾ ਪੂਰੀ ਕਰਨ ਲਈ ਪੂਰੇ ਸਾਲ ਲਈ ਕੈਨੇਡੀਅਨ ਨਿਵਾਸੀ ਹੋਣਾ, ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਤੱਕ ਉੱਨੀ ਸਾਲ ਜਾਂ ਇਸ ਤੋਂ ਵੱਧ ਉਮਰ ਦੇ ਹੋਣਾ ਜਾਂ ਜੀਵਨ ਸਾਥੀ, ਕਾਮਨ ਲਾਅ ਸਾਥੀ ਜਾਂ ਨਿਰਭਰ ਬੱਚੇ ਦੇ ਨਾਲ ਰਹਿੰਦੇ ਹੋਣਾ ਜ਼ਰੂਰੀ ਹੈ। ਦੋ ਹਜ਼ਾਰ ਚੌਵੀ 'ਚ ਘੱਟੋ-ਘੱਟ ਤਿੰਨ ਹਜ਼ਾਰ ਡਾਲਰ ਕੰਮਕਾਜੀ ਆਮਦਨ ਕਮਾਉਣਾ ਵੀ ਜ਼ਰੂਰੀ ਹੈ। ਅਪੰਗਤਾ ਪੂਰਕ ਯੋਗਤਾ ਵਾਸਤੇ ਅੱਠ ਸੌ ਤਰਤਾਲੀ ਡਾਲਰ ਦੇ ਅਪੰਗਤਾ ਪੂਰਕ ਦਾ ਦਾਅਵਾ ਕਰਨ ਵਾਸਤੇ ਸੀ ਆਰ ਏ ਦੇ ਕੋਲ ਦਾਇਰ ਕੀਤਾ ਗਿਆ ਇੱਕ ਪ੍ਰਮਾਣਿਤ ਅਪੰਗਤਾ ਟੈਕਸ ਕ੍ਰੈਡਿਟ ਹੋਣਾ ਜ਼ਰੂਰੀ ਹੈ ਅਤੇ ਐਡਜਸਟ ਕੀਤੀ ਸ਼ੁੱਧ ਆਮਦਨ ਸਿੰਗਲਸ ਵਾਸਤੇ ਸੈਂਤੀ ਹਜ਼ਾਰ ਸੱਤ ਸੌ ਚਾਲੀ ਡਾਲਰ ਤੇ ਪਰਿਵਾਰਾਂ ਵਾਸਤੇ ਉਣੰਜਾ ਹਜ਼ਾਰ ਤਿੰਨ ਸੌ ਉਣਾਨਵੇਂ ਡਾਲਰ ਹੋਣੀ ਜ਼ਰੂਰੀ ਹੈ। ਤੁਸੀਂ ਉਦੋਂ ਯੋਗ ਨਹੀਂ ਹੋਵੋਗੇ ਜਦੋਂ ਤੁਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਤੇਰਾਂ ਹਫ਼ਤਿਆਂ ਤੋਂ ਵੱਧ ਸਮੇਂ ਲਈ ਪੂਰੇ ਸਮੇਂ ਦੇ ਵਿਦਿਆਰਥੀ ਹੋ, ਦੋ ਹਜ਼ਾਰ ਚੌਵੀ 'ਚ ਨੱਬੇ ਤੋਂ ਵੱਧ ਦਿਨਾਂ ਲਈ ਕੈਦ ਕੀਤੇ ਗਏ ਹੋ ਜਾਂ ਫਿਰ ਟੈਕਸ ਨਾ ਦੇਣ ਵਾਲੇ ਡਿਵੈਲਪਮੈਂਟ ਹੋ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਹੋ। ਆਮਦਨ ਵਧਣ ਨਾਲ ਭੁਗਤਾਨ ਘਟ ਜਾਂਦੇ ਨੇ ਤੇ ਉੱਪਰਲੀ ਸੀਮਾ ਤੇ ਰੁਕ ਜਾਂਦੇ ਨੇ। ਕਿਊਬੈਕ, ਅਲਬਰਟਾ ਜਾਂ ਨੂਨਾਵੁਤ ਦੇ ਨਿਵਾਸੀਆਂ ਨੂੰ ਪ੍ਰਾਂਤ ਵਿਸ਼ੇਸ਼ ਸਮਾਯੋਜਨਾ ਦੀ ਪੁਸ਼ਟੀ ਕਰਨੀ ਪੈਣੀ ਹੈ। ਸੀ ਡਬਲਿਊ ਬੀ ਲਈ ਅਰਜ਼ੀ ਦੇਣਾ ਬਹੁਤ ਸੌਖਾ ਹੈ। ਆਪਣੇ ਟੈਕਸ ਸਮੇਂ ਸਿਰ ਫਾਈਲ ਕਰਨਾ ਜ਼ਰੂਰੀ ਹੈ। ਪ੍ਰਮਾਣਿਤ ਟੈਕਸ ਸਾਫਟਵੇਅਰ ਦੀ ਵਰਤੋਂ ਕਰਕੇ ਜਾਂ ਆਪਣੀ ਟੈਕਸ ਰਿਟਰਨ ਤੇ ਸ਼ਡਿਊਲ ਛੇ ਨੂੰ ਪੂਰਾ ਕਰਨਾ ਜ਼ਰੂਰੀ ਹੈ। ਅਪੰਗਤਾ ਪੂਰਕਾਂ ਵਾਸਤੇ ਜੇਕਰ ਉਹ ਯੋਗ ਨੇ ਤਾਂ ਆਪਣੇ ਰਿਟਰਨ ਤੇ ਮੁੱਢਲੀ ਤੇ ਅਪੰਗਤਾ ਦੋਵੇਂ ਦਾਅਵੇ ਸ਼ਾਮਲ ਕਰਨੇ ਜ਼ਰੂਰੀ ਨੇ। ਸਿਰਫ ਇੱਕ ਜੀਵਨ ਸਾਥੀ ਹੀ ਮੁੱਢਲੀ ਰਕਮ ਦਾ ਦਾਅਵਾ ਕਰ ਸਕਦਾ ਹੈ, ਪਰ ਦੋਵੇਂ ਹੀ ਅਪੰਗਤਾ ਪੂਰਕ ਦਾ ਦਾਅਵਾ ਕਰ ਸਕਦੇ ਨੇ। ਪੇਸ਼ਗੀ ਭੁਗਤਾਨ 'ਚ ਕਿਸੇ ਵੱਖਰੀ ਅਰਜ਼ੀ ਦੀ ਲੋੜ ਨਹੀਂ ਹੈ। ਸੀ ਆਰ ਏ ਤੁਹਾਡੇ ਟੈਕਸ ਰਿਟਰਨ ਦੇ ਆਧਾਰ ਤੇ ਏ ਸੀ ਡਬਲਿਊ ਬੀ ਭੁਗਤਾਨਾਂ ਦੀ ਆਪਣੇ ਆਪ ਗਣਨਾ ਕਰਦਾ ਹੈ ਤੇ ਜਾਰੀ ਕਰਦਾ ਹੈ। ਅੰਤਿਮ ਤਾਰੀਖ ਦੇ ਵਿੱਚ ਪੇਸ਼ਗੀ ਭੁਗਤਾਨ ਪ੍ਰਾਪਤ ਕਰਨ ਲਈ ਹਮੇਸ਼ਾ ਆਪਣੇ ਟੈਕਸ ਅੰਤਿਮ ਤਾਰੀਖ ਤੱਕ ਜਮ੍ਹਾਂ ਕਰਵਾਉਣੇ ਜ਼ਰੂਰੀ ਨੇ। ਏ ਸੀ ਡਬਲਿਊ ਬੀ ਦਾ ਅਗਲਾ ਭੁਗਤਾਨ ਗਿਆਰਾਂ ਜੁਲਾਈ ਦੋ ਹਜ਼ਾਰ ਪੱਚੀ ਤੋਂ ਬਾਅਦ ਦਸ ਅਕਤੂਬਰ ਦੋ ਹਜ਼ਾਰ ਪੱਚੀ ਤੇ ਫਿਰ ਨੌਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਹੋਵੇਗਾ। ਜ਼ਿਕਰ ਖਾਸ ਹੈ, ਮਹਿੰਗਾਈ ਅਤੇ ਵਧਦੀਆਂ ਰਹਿਣ ਸਹਿਣ ਦੀਆਂ ਲਾਗਤਾਂ ਕੈਨੇਡੀਅਨਸ ਨੂੰ ਪ੍ਰਭਾਵਿਤ ਕਰ ਰਹੀਆਂ ਨੇ। ਇਸ ਲਈ ਦੋ ਹਜ਼ਾਰ ਪੱਚੀ ਕੈਨੇਡਾ ਵਰਕਰਜ਼ ਬੈਨੀਫਿਟ ਘੱਟ ਆਮਦਨ ਵਾਲੇ ਕਾਮਿਆਂ ਅਤੇ ਪਰਿਵਾਰਾਂ ਲਈ ਇੱਕ ਮਹੱਤਵਪੂਰਨ ਜੀਵਨ ਰੇਖਾ ਪ੍ਰਦਾਨ ਕਰਦਾ ਹੈ। ਭਾਵੇਂ ਤੁਸੀਂ ਕਰਿਆਨੇ, ਕਿਰਾਏ ਜਾਂ ਹੋਰ ਜ਼ਰੂਰੀ ਚੀਜ਼ਾਂ ਲਈ ਭੁਗਤਾਨ ਕਰ ਰਹੇ ਹੋ, ਇਹ ਵਿੱਤੀ ਵਾਧਾ ਅਸਲ 'ਚ ਫਰਕ ਪਾ ਸਕਦਾ ਹੈ। ਆਪਣੇ ਲਾਭਾਂ ਨੂੰ ਇਸ ਤਰੀਕੇ ਦੇ ਨਾਲ ਵਧਾਇਆ ਜਾ ਸਕਦਾ ਹੈ ਕਿ ਸਮਾਂ ਸੀਮਾ ਤੋਂ ਪਹਿਲਾਂ ਆਪਣਾ ਟੈਕਸ ਜਮ੍ਹਾਂ ਕਰਵਾਇਆ ਜਾਵੇ, ਆਪਣੀ ਸੀ ਆਰ ਏ ਪ੍ਰੋਫਾਈਲ ਨੂੰ ਅਪਡੇਟ ਰੱਖਿਆ ਜਾਵੇ। ਮੁੱਢਲੀ ਰਕਮ ਤੇ ਅਪੰਗਤਾ ਪੂਰਕ ਦੋਵਾਂ ਲਈ ਯੋਗਤਾ ਦੀ ਪੁਸ਼ਟੀ ਕਰਨੀ ਵੀ ਜ਼ਰੂਰੀ ਹੈ।
ਤੇ ਉਧਰ ਪੱਛਮੀ ਕਿਊਬੈਕ ਦਾ ਜ਼ਿਕਰ ਕਰਦਿਆਂ ਪੂਰੇ ਖੇਤਰ ਦੇ ਵਿੱਚ ਮੀਂਹ ਦੀ ਚੇਤਾਵਨੀ ਦਿੱਤੀ ਗਈ ਹੈ। ਗਰਜਦਾ ਹੋਇਆ ਤੂਫਾਨ ਆਵੇਗਾ, ਇਹ ਵੀ ਆਖਿਆ ਗਿਆ ਹੈ। ਐਨਵਾਇਰਮੈਂਟ ਕੈਨੇਡਾ ਨੇ ਐਡਵਾਈਜ਼ਰੀ ਜਾਰੀ ਕੀਤੀ ਹੈ। ਪੱਛਮੀ ਕਿਊਬੈਕ ਦੇ ਕੁਝ ਹਿੱਸਿਆਂ ਦੇ ਵਿੱਚ ਸੋਮਵਾਰ ਤੱਕ ਸੌ ਮਿਲੀਮੀਟਰ ਤੱਕ ਮੀਂਹ ਪੈ ਸਕਦਾ ਹੈ। ਇਹ ਵੀ ਆਖਿਆ ਗਿਆ ਹੈ ਕਿ ਹੜ੍ਹ ਵਰਗੇ ਆਸਾਰ ਬਣ ਸਕਦੇ ਨੇ, ਸੁਰੱਖਿਅਤ ਥਾਵਾਂ ਤੇ ਰਹਿਣ ਲੋਕ। ਗੈਟਨਿਊ ਕਿਊਬੈਕ ਦੇ ਉੱਤਰ ਤੇ ਪੱਛਮ ਵੱਲ ਆਉਰੋਇਸ ਦੇ ਇੱਕ ਵਿਸ਼ਾਲ ਹਿੱਸੇ ਲਈ ਮੀਂਹ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਖੇਤਰ ਦੇ ਹੋਰ ਹਿੱਸਿਆਂ 'ਚ ਗਰਜਦਾ ਤੂਫਾਨ ਆਵੇਗਾ, ਅਜਿਹੀ ਵੀ ਚੇਤਾਵਨੀ ਮਿਲੀ ਹੈ। ਐਤਵਾਰ ਨੂੰ ਦੁਪਹਿਰੇ ਇੱਕ ਵਜੇ ਤੋਂ ਬਾਅਦ ਐਨਵਾਇਰਮੈਂਟ ਕੈਨੇਡਾ ਵੱਲੋਂ ਜਾਰੀ ਕੀਤੀ ਗਈ ਚੇਤਾਵਨੀ ਮੁਤਾਬਿਕ ਐਤਵਾਰ ਰਾਤ ਤੇ ਸੋਮਵਾਰ ਸਵੇਰੇ ਭਾਰੀ ਮੀਂਹ ਪੈਣ ਲੱਗ ਪਵੇਗਾ। ਵਾਤਾਵਰਣ ਕੈਨੇਡਾ ਨੇ ਆਖਿਆ ਹੈ ਕਿ ਗਰਜਦਾ ਹੋਇਆ ਤੂਫਾਨ ਆਉਣ ਦਾ ਮਤਲਬ ਹੈ ਕਿ ਕੈਂਟਲੀ, ਵੇਕਫੀਲਡ, ਸ਼ੋਵਲ ਤੇ ਮਨੀਵਾਕੀ ਵਰਗੇ ਭਾਈਚਾਰਿਆਂ ਦੇ ਵਿੱਚ ਸੋਮਵਾਰ ਦੁਪਹਿਰ ਤੱਕ ਇੱਕ ਸੌ ਮਿਲੀਮੀਟਰ ਤੱਕ ਮੀਂਹ ਪੈ ਸਕਦਾ ਹੈ। ਐਨਵਾਇਰਮੈਂਟ ਕੈਨੇਡਾ ਨੇ ਕਿਹਾ ਹੈ ਕਿ ਮੀਂਹ ਕਾਰਨ ਅਚਾਨਕ ਹੜ੍ਹ ਆ ਸਕਦੇ ਨੇ, ਨੀਵੇਂ ਇਲਾਕਿਆਂ 'ਚ ਸਥਾਨਕ ਹੜ੍ਹ ਵੀ ਆ ਸਕਦੇ ਨੇ। ਲੋਕਾਂ ਨੂੰ ਦਰਿਆਵਾਂ, ਨਾਲਿਆਂ ਤੇ ਨਾਲੀਆਂ ਦੇ ਨੇੜੇ ਪਾਣੀ ਦੇ ਵਹਾਅ ਤੋਂ ਬਚਣ ਵਾਸਤੇ ਕਿਹਾ ਗਿਆ ਹੈ। ਇਸ ਦੌਰਾਨ ਆਟਵਾ ਗੈਟਨੂ ਖੇਤਰ ਦਾ ਜ਼ਿਆਦਾਤਰ ਹਿੱਸਾ ਤੇਜ਼ ਤੂਫਾਨ ਦੀ ਨਿਗਰਾਨੀ ਦੇ ਹੇਠ ਹੈ। ਐਤਵਾਰ ਰਾਤ ਅੱਠ ਵਜੇ ਤੱਕ ਇਹ ਸਲਾਹ ਪੱਛਮ 'ਚ ਰੈਨਫਰੂ ਤੋਂ ਪੂਰਬ ਦੇ ਵਿੱਚ ਕੌਰਨਵਾਲ ਤੱਕ ਅਤੇ ਦੱਖਣ 'ਚ ਪਰਥ ਖੇਤਰ ਤੱਕ ਫੈਲੇ ਖੇਤਰ ਨੂੰ ਕਵਰ ਕਰਦੀ ਹੈ। ਇਹ ਗੈਟਨੂ ਸ਼ਹਿਰ ਅਤੇ ਉੱਤਰ ਪੂਰਬ 'ਚ ਆਉਰੋਇਸ ਦੇ ਕੁਝ ਹਿੱਸਿਆਂ ਨੂੰ ਵੀ ਕਵਰ ਕਰਦੀ ਹੈ। ਪ੍ਰੈਸਕੋਟ ਰਸਲ ਦੇ ਕੁਝ ਹਿੱਸਿਆਂ ਲਈ ਜਾਰੀ ਕੀਤੀ ਗਈ ਪਹਿਲਾਂ ਦੀ ਚੇਤਾਵਨੀ ਵਾਪਸ ਲੈ ਲਈ ਗਈ ਹੈ। ਜਦੋਂ ਇੱਕ ਗੰਭੀਰ ਤੂਫਾਨ ਸੰਭਵ ਹੁੰਦਾ ਹੈ ਤਾਂ ਤੂਫਾਨ ਦੀਆਂ ਘੜੀਆਂ ਜਾਰੀ ਕੀਤੀਆਂ ਜਾਂਦੀਆਂ ਨੇ। ਚੇਤਾਵਨੀ ਦਾ ਮਤਲਬ ਹੈ ਕਿ ਕੁਝ ਹੋ ਰਿਹਾ ਹੈ ਜਾਂ ਫਿਰ ਕੁਝ ਹੋਣ ਵਾਲਾ ਹੈ। ਅਜਿਹੇ 'ਚ ਲੋਕਾਂ ਨੂੰ ਸੁਚੇਤ ਰਹਿਣ ਵਾਸਤੇ ਵੀ ਆਖਿਆ ਗਿਆ ਹੈ। ਲੋਕਾਂ ਨੂੰ ਆਖਿਆ ਗਿਆ ਹੈ ਕਿ ਜੇ ਹੜ੍ਹ ਵਰਗੇ ਹਾਲਾਤ ਬਣਦੇ ਨੇ ਤਾਂ ਸੁਰੱਖਿਅਤ ਥਾਵਾਂ ਤੇ ਰਹਿਣ ਤੇ ਬਿਨਾਂ ਕੰਮੋਂ ਘਰੋਂ ਬਾਹਰ ਨਾ ਨਿਕਲਣ। ਨਾਲ ਹੀ ਜੇ ਗਰਜਦਾ ਹੋਇਆ ਤੂਫਾਨ ਆਉਂਦਾ ਹੈ ਤਾਂ ਵੀ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਤੂਫਾਨ ਆਉਣ ਦੀ ਸੂਰਤ ਦੇ ਵਿੱਚ ਬਿਜਲੀ ਦੇ ਖੰਭਿਆਂ ਤੋਂ ਦੂਰੀ ਬਣਾ ਕੇ ਰੱਖਣ, ਬੇਮਤਲਬ ਘਰੋਂ ਬਾਹਰ ਸੈਰ ਸਪਾਟੇ ਵਾਸਤੇ ਨਾ ਜਾਣ ਅਤੇ ਕੋਈ ਬਹੁਤ ਜ਼ਰੂਰੀ ਕੰਮ ਹੋਵੇ ਤਾਂ ਹੀ ਘਰੋਂ ਨਿਕਲਣ ਦੀ ਸਲਾਹ ਦਿੱਤੀ ਗਈ ਹੈ। ਤੇ ਉਧਰ ਹਰਦੀਪ ਸਿੰਘ ਨਿੱਜਰ ਕਤਲਕਾਂਡ ਮਾਮਲੇ ਬਾਰੇ ਹੈਰਾਨੀਕੁਨ ਤੱਥ ਸਾਹਮਣੇ ਆਏ ਨੇ। ਦਰਅਸਲ ਹਰਦੀਪ ਸਿੰਘ ਨਿੱਜਰ ਕਤਲਕਾਂਡ ਮਾਮਲੇ ਤੇ ਅਮਰੀਕਾ ਦੇ ਵਿੱਚ ਘੱਟੋ-ਘੱਟ ਤਿੰਨ ਸਿੱਖਾਂ ਦੇ ਕਤਲ ਦੀ ਸਾਜ਼ਿਸ਼ ਘੜਨ ਦੇ ਦੋਸ਼ ਦੇ ਹੇਠ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਉਸ ਵਿਅਕਤੀ ਦਾ ਨਾਮ ਨਿਖਿਲ ਗੁਪਤਾ ਦੱਸਿਆ ਜਾਂਦਾ ਹੈ ਤੇ ਉਸ ਦੇ ਵੱਲੋਂ ਕੀਤੀ ਗਈ ਜਾਂਚ ਪੜਤਾਲ ਜਾਂ ਪੁੱਛਗਿੱਛ ਦੇ ਦੌਰਾਨ ਨਵੇਂ ਤੱਥ ਉੱਭਰ ਕੇ ਸਾਹਮਣੇ ਆ ਰਹੇ ਨੇ। ਨਿਊਯਾਰਕ ਦੀ ਅਦਾਲਤ 'ਚ ਦਾਇਰ ਤਾਜ਼ਾ ਦਸਤਾਵੇਜ਼ਾਂ ਦੇ ਆਧਾਰ ਤੇ ਨੈਸ਼ਨਲ ਪੋਸਟ ਦੀ ਰਿਪੋਰਟ 'ਚ ਦਾਅਵਾ ਕੀਤਾ ਗਿਆ ਹੈ ਕਿ ਤਰਵੰਜਾ ਸਾਲ ਦੇ ਨਿਖਿਲ ਗੁਪਤਾ ਦਾ ਇੱਕ ਬੇਟਾ ਪਾਕਿਸਤਾਨ 'ਚ ਰਹਿੰਦਾ ਹੈ ਤੇ ਨਿਖਿਲ ਗੁਪਤਾ ਕੋਲ ਪਾਕਿਸਤਾਨੀ ਪਾਸਪੋਰਟ ਵੀ ਮੌਜੂਦ ਰਿਹਾ ਹੈ। ਅਦਾਲਤੀ ਦਸਤਾਵੇਜ਼ ਕਹਿੰਦੇ ਨੇ ਕਿ ਨਿਖਿਲ ਗੁਪਤਾ ਨੂੰ ਚੈੱਕ ਰਿਪਬਲਿਕ ਵਿੱਚ ਗ੍ਰਿਫਤਾਰ ਕਰਵਾਉਣ ਪੁੱਜੇ ਅਮਰੀਕਾ ਦੇ ਦੋ ਅਫਸਰਾਂ ਕੋਲ ਮੁਕੰਮਲ ਜਾਣਕਾਰੀ ਮੌਜੂਦ ਸੀ ਕਿ ਨਿਖਿਲ ਗੁਪਤਾ ਦੀ ਫਲਾਈਟ ਕਿਸੇ ਵੇਲੇ ਪ੍ਰਾਗ ਦੇ ਕੌਮਾਂਤਰੀ ਹਵਾਈ ਅੱਡੇ ਤੇ ਲੈਂਡ ਕਰੇਗੀ। ਇਹ ਜਾਣਕਾਰੀ ਚੈੱਕ ਰਿਪਬਲਿਕ ਦੇ ਅਫਸਰਾਂ ਨੂੰ ਦਿੱਤੀ ਗਈ ਤੇ ਕੁਝ ਦੇਰ ਬਾਅਦ ਨਿਖਿਲ ਗੁਪਤਾ ਨੂੰ ਹੱਥਕੜੀਆਂ ਲੱਗ ਗਈਆਂ। ਗੁਪਤਾ ਦੀ ਗ੍ਰਿਫਤਾਰੀ ਤੀਹ ਜੂਨ ਦੋ ਹਜ਼ਾਰ ਤੇਈ ਨੂੰ ਸ਼ਾਮ ਤਕਰੀਬਨ ਸਾਢੇ ਛੇ ਵਜੇ ਹੋਈ।
ਉਸ ਨੂੰ ਜੇਲ੍ਹ ਲਿਜਾਏ ਜਾਣ ਦੌਰਾਨ ਦੋਵੇਂ ਅਮਰੀਕੀ ਅਫਸਰ ਵੈਨ ਦੇ ਵਿੱਚ ਮੌਜੂਦ ਸਨ। ਤਕਰੀਬਨ ਪੰਦਰਾਂ ਮਿੰਟ ਦੇ ਸਫ਼ਰ ਬਾਰੇ ਦੋਹਾਂ ਅਫਸਰਾਂ ਨੇ ਲਿਖਿਆ ਹੈ ਕਿ ਮੁੱਢਲੇ ਤੌਰ ਤੇ ਨਿਖਿਲ ਗੁਪਤਾ ਨੇ ਪੜਤਾਲ 'ਚ ਸਹਿਯੋਗ ਕਰਨ ਦੀ ਗੱਲ ਆਖੀ ਤੇ ਖੁਦ ਹੀ ਕਹਿਣ ਲੱਗਾ ਕਿ ਇਸ ਨੂੰ ਅਮਰੀਕਾ ਲੈ ਚੱਲੋ, ਪਰ ਬਾਅਦ 'ਚ ਹਾਲਾਤ ਪੂਰੀ ਤਰ੍ਹਾਂ ਬਦਲ ਗਏ। ਇਸੇ ਦੌਰਾਨ ਗੁਪਤਾ ਨੂੰ ਇੱਕ ਫੋਨ ਆਇਆ ਜੋ ਅਮਾਨਤ ਨਾਂ ਦੇ ਸ਼ਖਸ ਵੱਲੋਂ ਕੀਤਾ ਗਿਆ ਸੀ। ਨਿਖਿਲ ਗੁਪਤਾ ਨੂੰ ਜਦੋਂ ਅਮਾਨਤ ਦੀ ਪਛਾਣ ਬਾਰੇ ਪੁੱਛਿਆ ਗਿਆ ਤਾਂ ਉਸਨੇ ਕਿਹਾ ਕਿ ਨਵੀਂ ਦਿੱਲੀ ਵਿਖੇ ਹੋਈ ਮੁਲਾਕਾਤ ਦੌਰਾਨ ਅਮਾਨਤ ਨੇ ਨਕਾਬ ਪਾਇਆ ਹੋਇਆ ਸੀ। ਅਮਾਨਤ ਨੇ ਹੀ ਨਿਖਿਲ ਗੁਪਤਾ ਨੂੰ ਨਿਊਯਾਰਕ ਵਿੱਚ ਕਿਸੇ ਦਾ ਕਤਲ ਕਰਵਾਉਣ ਦੀ ਕਥਿਤ ਜ਼ਿੰਮੇਵਾਰੀ ਦਿੱਤੀ ਸੀ, ਇਹ ਵੀ ਜਾਣਕਾਰੀ ਮਿਲੀ ਹੈ। ਨਿਖਿਲ ਗੁਪਤਾ ਨੇ ਦੋਹਾਂ ਏਜੰਟਾਂ ਨੂੰ ਇਹ ਵੀ ਦੱਸਿਆ ਹੈ ਕਿ ਉਹ ਦੋ ਹਜ਼ਾਰ ਇੱਕੀ 'ਚ ਉਹ ਉਜ਼ਬੇਕਿਸਤਾਨ ਤੋਂ ਭਾਰਤ ਪਰਤਿਆ ਤਾਂ ਲੁੱਟ ਦੇ ਇੱਕ ਮਾਮਲੇ 'ਚ ਅਦਾਲਤ ਦਾ ਸੰਮਣ ਆ ਗਿਆ। ਗੁਪਤਾ ਨੇ ਇਸ ਮਾਮਲੇ ਵਿੱਚੋਂ ਆਪਣਾ ਨਾਂ ਕਢਵਾਉਣ ਲਈ ਦੋਸਤਾਂ ਨਾਲ ਸੰਪਰਕ ਕੀਤਾ ਤਾਂ ਅਮਾਨਤ ਨੇ ਉਸ ਦਾ ਨਾਂ ਐਫ ਆਈ ਆਰ 'ਚੋਂ ਕਢਵਾਉਣ ਦੀ ਪੇਸ਼ਕਸ਼ ਕੀਤੀ। ਗੁਪਤਾ ਨੇ ਅਮਰੀਕੀ ਏਜੰਟਾਂ ਨੂੰ ਦੱਸਿਆ ਹੈ ਕਿ ਉਹ ਅਮਾਨਤ ਬਾਰੇ ਜ਼ਿਆਦਾ ਨਹੀਂ ਜਾਣਦਾ ਤੇ ਸੰਪਰਕ ਦੇ ਨਾਂ ਤੇ ਸਿਰਫ ਇੱਕ ਫੋਨ ਨੰਬਰ ਮੌਜੂਦ ਹੈ। ਅਦਾਲਤੀ ਦਸਤਾਵੇਜ਼ਾਂ ਮੁਤਾਬਿਕ ਨਿਖਿਲ ਗੁਪਤਾ ਦੀ ਗ੍ਰਿਫਤਾਰੀ ਵੇਲੇ ਚੈੱਕ ਰਿਪਬਲਿਕ ਪਹੁੰਚੇ ਅਮਰੀਕਾ ਦੇ ਅਫਸਰਾਂ ਵਿੱਚੋਂ ਇੱਕ ਡਰੱਗ ਐਨਫੋਰਸਮੈਂਟ ਨਾਲ ਸੰਬੰਧਿਤ ਸੀ, ਜਦਕਿ ਦੂਜਾ ਨਿਊਯਾਰਕ ਸ਼ਹਿਰ ਦੀ ਪੁਲਿਸ ਦਾ ਡਿਟੈਕਟਿਵ ਸੀ। ਇੱਥੇ ਦੱਸਣਾ ਬਣਦਾ ਹੈ ਕਿ ਨਿਊਯਾਰਕ ਦੇ ਦੱਖਣੀ ਜ਼ਿਲ੍ਹੇ ਦੀ ਅਦਾਲਤ ਵੱਲੋਂ ਤੇਰਾਂ ਜੂਨ ਦੋ ਹਜ਼ਾਰ ਤੇਈ ਨੂੰ ਨਿਖਿਲ ਗੁਪਤਾ ਦੇ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਗਏ ਨੇ ਤੇ ਅਠਾਰਾਂ ਜੂਨ ਨੂੰ ਕੈਨੇਡਾ ਦੇ ਗੁਰਦੁਆਰਾ ਸਾਹਿਬ 'ਚ ਹਰਦੀਪ ਸਿੰਘ ਨਿੱਜਰ ਦਾ ਕਤਲ ਕਰ ਦਿੱਤਾ ਗਿਆ। ਅਦਾਲਤੀ ਦਸਤਾਵੇਜ਼ਾਂ ਮੁਤਾਬਿਕ ਗੁਪਤਾ ਨੇ ਇੱਕ ਅੰਡਰਕਵਰ ਏਜੰਟ ਕੋਲ ਮੰਨਿਆ ਸੀ ਕਿ ਕਿਸੇ ਦਾ ਕਤਲ ਕਰਵਾਉਣ ਲਈ ਉਹ ਇੱਕ ਲੱਖ ਡਾਲਰ ਦੀ ਰਕਮ ਅਦਾ ਕਰ ਸਕਦਾ ਹੈ। ਨਿਖਿਲ ਗੁਪਤਾ ਨੇ ਕਥਿਤ ਤੌਰ ਤੇ ਇਹ ਵੀ ਕਿਹਾ ਹੈ ਕਿ ਕੈਨੇਡਾ ਤੇ ਅਮਰੀਕਾ 'ਚ ਚਾਰ ਜਣੇ ਉਸ ਦੀ ਹਿੱਟ ਲਿਸਟ ਦੇ ਵਿੱਚ ਨੇ। ਹਰਦੀਪ ਸਿੰਘ ਨਿੱਜਰ ਦੇ ਕਤਲ ਮਗਰੋਂ ਨਿਖਿਲ ਗੁਪਤਾ ਨੇ ਕਥਿਤ ਤੌਰ ਤੇ ਇੱਕ ਵੀਡੀਓ ਕਲਿੱਪ ਅੰਡਰਕਵਰ ਏਜੰਟ ਨੂੰ ਭੇਜੀ। ਸਰਕਾਰੀ ਵਕੀਲਾਂ ਨੇ ਅਦਾਲਤ 'ਚ ਦੋਸ਼ ਲਗਾਇਆ ਹੈ ਕਿ ਨਿੱਜਰ ਕਤਲਕਾਂਡ ਤੋਂ ਬਾਅਦ ਅਮਰੀਕਾ 'ਚ ਗੁਰਪਤਵੰਤ ਪੰਨੂ ਨੂੰ ਨਿਸ਼ਾਨਾ ਬਣਾਇਆ ਜਾਣਾ ਸੀ ਤੇ ਫਿਰ ਕੈਨੇਡਾ ਅਮਰੀਕਾ 'ਚ ਕਈ ਹੋਰ ਸਿੱਖ ਨਿਸ਼ਾਨੇ ਤੇ ਆਉਂਦੇ ਨੇ। ਇਹ ਵੀ ਦੱਸ ਦਈਏ ਕਿ ਅਮਰੀਕਾ ਸਰਕਾਰ ਵੱਲੋਂ ਚੈੱਕ ਰਿਪਬਲਿਕ ਸਰਕਾਰ ਨੂੰ ਭੇਜੇ ਪੱਤਰ 'ਚ ਇਸ ਗੱਲ ਦਾ ਖਾਸ ਤੌਰ ਤੇ ਜ਼ਿਕਰ ਕੀਤਾ ਗਿਆ ਹੈ ਕਿ ਨਿਖਿਲ ਗੁਪਤਾ ਜਾਂ ਇਸ ਦੇ ਸਾਥੀ ਕਤਲਕਾਂਡ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ। ਜ਼ਿਕਰ ਖਾਸ ਹੈ ਕਿ ਹਰਦੀਪ ਸਿੰਘ ਨਿੱਜਰ ਕਤਲਕਾਂਡ ਮਾਮਲੇ ਦੇ ਵਿੱਚ ਕੈਨੇਡੀਅਨ ਪੁਲਿਸ ਜ਼ੋਰਾਂ ਸ਼ੋਰਾਂ ਨਾਲ ਜਾਂਚ ਪੜਤਾਲ ਕਰਨ ਦੇ ਵਿੱਚ ਰੁੱਝੀ ਹੋਈ ਹੈ। ਮਾਮਲੇ 'ਚ ਹੁਣ ਤੱਕ ਕੁੱਲ ਚਾਰ ਨੌਜਵਾਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਜੋ ਭਾਰਤ ਸਰਕਾਰ ਦੇ ਨਾਲ ਸੰਬੰਧਿਤ ਦੱਸੇ ਜਾਂਦੇ ਨੇ, ਪਰ ਕਿਸੇ ਤਰ੍ਹਾਂ ਦੇ ਦੋਸ਼ ਹਜੇ ਤੱਕ ਸਾਬਿਤ ਨਹੀਂ ਹੋਏ।
ਤੇ ਜ਼ਿਕਰ ਕਰਦੇ ਹਾਂ ਕਾਰੋਬਾਰੀ ਮਾਲਕਾਂ ਦਾ। ਦੋ ਹਜ਼ਾਰ ਪੱਚੀ ਦੇ ਵਿੱਚ I R C C ਨੇ ਸੀ ਗਿਆਰਾਂ ਸ਼੍ਰੇਣੀ ਦੇ ਤਹਿਤ ਅੰਤਰਰਾਸ਼ਟਰੀ ਗਤੀਸ਼ੀਲਤਾ ਪ੍ਰੋਗਰਾਮ 'ਚ ਇੰਪੋਰਟੈਂਟ ਅਪਡੇਟ ਪ੍ਰਦਾਨ ਕੀਤੀ ਹੈ। ਖਾਸ ਤੌਰ ਦੇ ਉੱਤੇ ਕੈਨੇਡਾ ਦੇ ਵਿੱਚ ਵਰਕ ਪਰਮਿਟ ਦੀ ਮੰਗ ਕਰਨ ਵਾਲੇ ਕਾਰੋਬਾਰੀ ਮਾਲਕਾਂ ਵਾਸਤੇ ਰਾਹਤਾਂ ਮਿਲੀਆਂ ਨੇ। ਕਾਰੋਬਾਰੀ ਮਾਲਕਾਂ ਵਾਸਤੇ ਕੈਨੇਡਾ ਦੇ ਵਰਕ ਪਰਮਿਟ ਦੇ ਵਿੱਚ ਬਹੁਤ ਸਾਰੇ ਬਦਲਾਅ ਕੀਤੇ ਗਏ ਨੇ।
ਦੋ ਹਜ਼ਾਰ ਪੱਚੀ 'ਚ Immigration, Refugees and Citizenship Canada ਨੇ ਸੀ ਗਿਆਰਾਂ ਸ਼੍ਰੇਣੀ ਦੇ ਤਹਿਤ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ 'ਚ ਮਹੱਤਵਪੂਰਨ ਅਪਡੇਟ ਪੇਸ਼ ਕੀਤੇ।
ਖਾਸ ਤੌਰ ਤੇ ਕੈਨੇਡਾ 'ਚ ਅਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਕਾਰੋਬਾਰੀ ਮਾਲਕਾਂ ਵਾਸਤੇ। ਇਹ ਬਦਲਾਅ ਇੱਕ ਪ੍ਰੋਗਰਾਮ ਡਿਲੀਵਰੀ ਅਪਡੇਟ ਵਿੱਚ ਦੱਸੇ ਗਏ ਨੇ। ਕੈਨੇਡਾ 'ਚ ਕਾਰੋਬਾਰ ਚਲਾਉਣ ਦਾ ਟੀਚਾ ਰੱਖਣ ਵਾਲੇ ਉੱਦਮੀਆਂ ਤੇ ਸਵੈ ਰੁਜ਼ਗਾਰ ਵਿਅਕਤੀਆਂ ਲਈ ਯੋਗਤਾ, ਦਸਤਾਵੇਜ਼ੀਕਰਨ ਅਤੇ ਅਰਜ਼ੀ ਪ੍ਰਕਿਰਿਆਵਾਂ ਨੂੰ ਸੁਧਾਰਦੇ ਨੇ। ਕੈਨੇਡਾ ਨੂੰ ਮਹੱਤਵਪੂਰਨ ਆਰਥਿਕ, ਸਮਾਜਿਕ ਜਾਂ ਸੱਭਿਆਚਾਰਕ ਲਾਭ ਯਕੀਨੀ ਬਣਾਉਣ ਦੇ ਉਦੇਸ਼ ਨਾਲ ਸੋਧੇ ਹੋਏ ਦਿਸ਼ਾ ਨਿਰਦੇਸ਼ ਸਖਤ ਮਾਲਕੀ ਜ਼ਰੂਰਤਾਂ, ਲੋੜੀਂਦੀ ਵਿੱਤੀ ਸਹਾਇਤਾ ਤੇ ਵੱਧ ਤੋਂ ਵੱਧ ਅਠਾਰਾਂ ਮਹੀਨੇ ਦੇ ਵਰਕ ਪਰਮਿਟ ਦੀ ਵੈਧਤਾ ਤੇ ਜ਼ੋਰ ਦਿੰਦੇ ਨੇ। ਸੀ ਗਿਆਰਾਂ work permit international mobility programme ਦਾ ਹਿੱਸਾ ਹੈ ਤੇ ਸੀ ਗਿਆਰਾਂ ਵਰਕ ਪਰਮਿਟ ਵਿਦੇਸ਼ੀ ਉੱਦਮੀਆਂ ਤੇ ਸਵੈ ਰੁਜ਼ਗਾਰ ਵਿਅਕਤੀਆਂ ਨੂੰ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਦੀ ਲੋੜ ਤੋਂ ਬਿਨਾਂ ਕੈਨੇਡਾ 'ਚ ਅਸਥਾਈ ਤੌਰ ਤੇ ਕੰਮ ਕਰਨ ਦੀ ਆਗਿਆ ਦਿੰਦਾ ਹੈ। ਇਹ ਐਲ ਐਮ I A ਮੁਕਤ ਰਸਤਾ ਉਹਨਾਂ ਕਾਰੋਬਾਰੀ ਮਾਲਕਾਂ ਲਈ ਤਿਆਰ ਕੀਤਾ ਗਿਆ ਹੈ ਜੋ ਕੈਨੇਡਾ ਦੇ ਵਿੱਚ ਕਾਰੋਬਾਰ ਸ਼ੁਰੂ ਕਰਨ ਜਾਂ ਖਰੀਦਣ ਦਾ ਇਰਾਦਾ ਰੱਖਦੇ ਨੇ, ਬਸ਼ਰਤੇ ਉਹਨਾਂ ਦਾ ਉੱਦਮ ਦੇਸ਼ ਨੂੰ ਮਹੱਤਵਪੂਰਨ ਲਾਭ ਪ੍ਰਦਾਨ ਕਰਦਾ ਹੋਵੇ। ਹੋਰ ਵਰਕ ਪਰਮਿਟਾਂ ਦੇ ਉਲਟ ਸੀ ਗਿਆਰਾਂ ਆਰਥਿਕ ਵਿਕਾਸ, ਨੌਕਰੀਆਂ ਦੀ ਸਿਰਜਣਾ ਜਾਂ ਸੱਭਿਆਚਾਰਕ ਯੋਗਦਾਨ ਨੂੰ ਉਤਸ਼ਾਹਿਤ ਕਰਨ ਤੇ ਕੇਂਦਰਿਤ ਕਰਦਾ ਹੈ। ਇਸ ਨੂੰ ਉੱਦਮੀ ਇੱਛਾਵਾਂ ਵਾਲੇ ਪ੍ਰਵਾਸੀਆਂ ਲਈ ਇੱਕ ਅਟਰੈਕਟਿਵ ਆਪਸ਼ਨ ਬਣਾਇਆ ਗਿਆ ਹੈ। ਸਤਾਈ ਮਈ ਦੋ ਹਜ਼ਾਰ ਪੱਚੀ ਤੋਂ ਪ੍ਰਭਾਵੀ ਹਾਲੀਆ ਅਪਡੇਟਸ ਸੀ ਗਿਆਰਾਂ ਬਿਨੈਕਾਰਾਂ ਲਈ ਜ਼ਰੂਰਤਾਂ ਨੂੰ ਸਪਸ਼ਟ ਅਤੇ ਸਖਤ ਕਰਦੇ ਨੇ। ਇਹ ਯਕੀਨੀ ਬਣਾਉਂਦੇ ਨੇ ਕਿ ਸਿਰਫ ਵਿਹਾਰਕ ਕਾਰੋਬਾਰੀ ਯੋਜਨਾਵਾਂ ਅਤੇ ਮਹੱਤਵਪੂਰਨ ਮਾਲਕੀ ਹਿੱਸੇਦਾਰੀ ਵਾਲੇ ਹੀ ਯੋਗ ਨੇ। ਇਹ ਬਦਲਾਅ ਸਾਲ ਦੋ ਹਜ਼ਾਰ ਪੱਚੀ ਤੋਂ ਦੋ ਹਜ਼ਾਰ ਸਤਾਈ ਇਮੀਗ੍ਰੇਸ਼ਨ ਪੱਧਰ ਯੋਜਨਾ 'ਚ ਦੱਸੇ ਗਏ ਟਿਕਾਊ ਇਮੀਗ੍ਰੇਸ਼ਨ ਅਭਿਆਸਾਂ ਨਾਲ ਆਰਥਿਕ ਵਿਕਾਸ ਨੂੰ ਸੰਤੁਲਿਤ ਕਰਨ ਲਈ ਕੈਨੇਡਾ ਦੀ ਵਚਨਬੱਧਤਾ ਨੂੰ ਦਰਸਾਉਂਦੇ ਨੇ। ਇਸ 'ਚ ਕਾਰੋਬਾਰੀ ਮਾਲਕਾਂ ਵਰਗੇ ਅਸਥਾਈ ਨਿਵਾਸੀਆਂ ਲਈ ਟੀਚੇ ਸ਼ਾਮਿਲ ਨੇ। I R C C ਦੇ ਅਪਡੇਟ ਕੀਤੇ ਨਿਰਦੇਸ਼ ਸੀ ਗਿਆਰਾਂ ਸ਼੍ਰੇਣੀ ਦੇ ਤਹਿਤ ਅਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਕਾਰੋਬਾਰੀ ਮਾਲਕਾਂ ਲਈ ਕਈ ਮਹੱਤਵਪੂਰਨ ਬਦਲਾਅ ਪੇਸ਼ ਕਰਦੇ ਨੇ। ਪ੍ਰੋਗਰਾਮ ਦੀ ਸ਼ਬਦਾਵਲੀ ਸਿਰਫ ਅਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਉੱਦਮੀ ਜਾਂ ਸਵੈ ਰੁਜ਼ਗਾਰ ਵਾਲੇ ਵਿਅਕਤੀ ਤੋਂ ਸਿਰਫ ਅਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਕਾਰੋਬਾਰੀ ਮਾਲਕ ਵਿੱਚ ਬਦਲ ਗਈ ਹੈ, ਜਿਸ 'ਚ ਮਾਲਕੀ ਤੇ ਸੰਚਾਲਨ ਨਿਯੰਤਰਣ ਤੇ ਜ਼ੋਰ ਦਿੱਤਾ ਗਿਆ ਹੈ। ਬਿਨੈਕਾਰਾਂ ਨੂੰ ਹੁਣ ਕਾਰੋਬਾਰ ਦੇ ਘੱਟੋ-ਘੱਟ ਇਕਵੰਜਾ ਪਰਸੈਂਟ ਹਿੱਸੇ ਨੂੰ ਕੰਟਰੋਲ ਕਰਨਾ ਪੈਣਾ ਹੈ, ਇਹ ਯਕੀਨੀ ਬਣਾਉਂਦਿਆਂ ਹੋਇਆਂ ਕਿ ਇਸ ਦੀ ਸਫਲਤਾ 'ਚ ਉਹਨਾਂ ਦੀ ਮਹੱਤਵਪੂਰਨ ਹਿੱਸੇਦਾਰੀ ਹੈ। ਬਿਨੈਕਾਰਾਂ ਨੂੰ ਕੈਨੇਡਾ 'ਚ ਆਪਣੇ ਠਹਿਰਾਅ ਦੌਰਾਨ ਆਪਣੇ ਆਪ ਨੂੰ ਤੇ ਆਪਣੇ ਉੱਦਮ ਨੂੰ ਸਮਰਥਨ ਦੇਣ ਲਈ ਕਾਫੀ ਨਿੱਜੀ ਤੇ ਕਾਰੋਬਾਰੀ ਫੰਡਾਂ ਦਾ ਪ੍ਰਦਰਸ਼ਨ ਕਰਨਾ ਪੈਣਾ ਹੈ। ਸੀ ਗਿਆਰਾਂ ਵਰਕ ਪਰਮਿਟ ਵੱਧ ਤੋਂ ਵੱਧ ਅਠਾਰਾਂ ਮਹੀਨਿਆਂ ਦੀ ਵੈਧਤਾ ਤੱਕ ਸੀਮਿਤ ਨੇ, ਜਿਸ ਵਿੱਚ ਐਕਸਟੈਂਸ਼ਨ ਅਤੇ ਇਨਕਾਰ ਬਾਰੇ ਖਾਸ ਹਦਾਇਤਾਂ ਨੇ। ਸੀ ਗਿਆਰਾਂ ਵਰਕ ਪਰਮਿਟ ਦੇ ਤਹਿਤ ਪ੍ਰਾਪਤ ਕੀਤਾ ਕੰਮ ਦਾ ਤਜਰਬਾ ਕੈਨੇਡੀਅਨ ਐਕਸਪੀਰੀਅੰਸ ਕਲਾਸ ਲਈ ਯੋਗਤਾ 'ਚ ਨਹੀਂ ਗਿਣਿਆ ਜਾਂਦਾ, ਜੋ ਕਿ ਇੱਕ ਮੁੱਖ ਸਥਾਈ ਨਿਵਾਸ ਮਾਰਗ ਹੈ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।